ਧੀਆਂ ਦੇ ਸਤਿਕਾਰ ਲਈ ਮਨੁੱਖੀ ਅਧਿਕਾਰ ਮੰਚ ਵੱਲੋਂ ਇਸ ਵਾਰ ਫਿਰ ਇੱਕ ਵਾਰ ਧੀਆਂ ਦੀ ਲੋਹੜੀ ਮਨਾਈ ਗਈ ਆ। ਇਸ ਲੋਹੜੀ ਸਮਾਗਮ ਵਿੱਚ ਪੰਜਾਬ ਦੀਆਂ ਵੱਡੀ ਵੱਡੀ ਸ਼ਖਸੀਅਤਾਂ ਪਹੁੰਚੀਆਂ ਨੇ ਤੇ ਪਹੁੰਚੇ ਸ਼ਖਸੀਅਤਾਂ ਨੂੰ ਮਨੁੱਖੀ ਅਧਿਕਾਰ ਦੇ ਮੈਂਬਰਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਲੋਹੜੀ ਸਮਾਗਮ ਵਿੱਚ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਜੈਇੰਦਰ ਕੌਰ ਵੀ ਬੇਟੀਆਂ ਨਾਲ ਗਿੱਧਾ ਪਾਉਂਦੀ ਨਜ਼ਰ ਆਈ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਸਮਾਜ ਸੇਵਕ ਸੰਸਥਾ ਨਵ ਜੰਮੀ ਬੱਚੇ ਦੀ ਧੀਆਂ ਲੋਹੜੀ ਮਨਾਉਂਦੀ ਆ ਤੇ ਧੀਆਂ ਦਾ ਉਤਸ਼ਾਹ ਵਧਾਉਣ ਲਈ ਤੇ ਵੱਡਾ ਪਿਆਰ ਦੇਣ ਲਈ ਵੱਡੇ ਉਪਰਾਲੇ ਕਰਦੇ ਨੇ। ਸਾਨੂੰ ਵੀ ਸਾਡੀ ਧੀਆਂ ਨੂੰ ਵੱਡਾ ਪਿਆਰ, ਮਾਣ ਸਤਿਕਾਰ ਦੇਣਾ ਚਾਹੀਦਾ। ਕਈ ਲੋਕ ਆਪਣੀ ਨਵ ਜੰਮੀ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਕੁੱਖਾਂ 'ਚ ਮਾਰ ਦਿੰਦੇ ਨੇ। ਇਹ ਜਾਗਰੂਕ ਕਰਨ ਵਾਸਤੇ ਮਨੁੱਖੀ ਅਧਿਕਾਰ ਮੰਚ ਵੱਲੋਂ ਹਰ ਸਾਲ ਇਹ ਲੋਹੜੀ ਤਿਉਹਾਰ ਮਨਾਇਆ ਜਾਂਦਾ। ਅੱਜ ਸਾਨੂੰ ਇਸ ਸਮਾਗਮ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਇਹ ਵੀ ਦੇਖਣ ਨੂੰ ਮਿਲਦਾ ਕਿ ਸਾਨੂੰ ਧੀਆਂ ਨੂੰ ਵੱਡਾ ਪਿਆਰ ਕਰਨਾ ਚਾਹੀਦਾ। ਦੇਖੋ ਤੁਸੀਂ ਇਹ ਲੋਹੜੀ ਸਮਾਗਮ ਦੀਆਂ ਝਲਕੀਆਂ।
बोलो लोहड़ी माता की, बोलो लोहड़ी माता की।
ਸ਼ਰਮਾ ਸਾਹਿਬ, ਐਸੇ ਜਿੰਦਾ ਦਿਲ ਇਨਸਾਨ ਲਈ ਮੈਂ, I am speechless. ਮੇਰਾ ਦਿਲ ਕਰਦਾ ਹੈ ਕਿ ਮੈਂ ਆਪਣੇ ਬ੍ਰਦਰ ਲਈ ਇਹ ਕਹਾਂ ਕਿ तुम जियो हजारों साल, साल के दिन हो 50,000। ਕਿ ਤੁਸੀਂ ਨਵੀਆਂ ਜੰਮੀਆਂ ਧੀਆਂ ਨੂੰ ਲੋਹੜੀ ਦਿੰਦੇ ਹੋ, ਇਹ ਬਹੁਤ ਬੜਾ ਉਪਰਾਲਾ ਹੈ। ਲੋਕਾਂ ਨੂੰ ਇਕੱਠਾ ਕਰਦੇ ਹੋ, ਮੁਹੱਬਤ ਕਰਦੇ ਹੋ। ਜਾਨਵਰ ਨੂੰ ਵੀ ਪਿਆਰ ਕਰੋ, ਉਹ ਵੀ ਤੁਹਾਡੇ ਅੱਗੇ ਸਿਰ ਨਹੀਂ ਚੱਕਦਾ। ਤੇ ਜਿਹੜੀਆਂ ਧੀਆਂ ਨੂੰ ਹਿੰਦੁਸਤਾਨ ਦੀ ਸ਼ਾਨ ਬਣਾ ਰਹੇ ਹੋ, ਮੈਂ ਮਾਂ ਭਗਵਤੀ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਮਹਾਦੇਵ, ਮਾਤਾ ਪਾਰਵਤੀ, ਐਸੇ ਇਨਸਾਨਾਂ ਨੂੰ ਦਸ਼ਮ ਪਿਤਾ ਤਾਕਤ ਬਖਸ਼ੋ। ਐ ਮੇਰੇ ਖੁਦਾ, ਜਿਸ ਸਟੇਜ ਦੇ ਉੱਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਇਕੱਠੇ ਹੋ ਕੇ ਹਿੰਦੁਸਤਾਨ ਦੀ ਅਸਲੀ ਪਰਿਭਾਸ਼ਾ ਦੁਨੀਆ ਨੂੰ ਦੱਸ ਰਹੇ ਨੇ, ਮੁਹੱਬਤ ਦਾ ਪੈਗਾਮ ਦੇ ਰਹੇ ਨੇ। ਅਸਲ ਦੇ ਵਿੱਚ ਮਿੱਠਾ ਮੂੰਹ ਕਰਾ ਕੇ ਧਰਤੀ ਤੇ ਆਈਆਂ ਪਹਿਲੀ ਲੋਹੜੀ ਮਨਾਉਣ ਵਾਲੀਆਂ ਧੀਆਂ ਨੂੰ ਤਾਂ ਲੋਹੜੀ ਦੇ ਰਹੇ ਨੇ। ਤੇ ਅੱਜ ਮੈਂ ਅਜੇ ਸ਼ਰਮਾ ਜੀ ਨੂੰ ਕਹਿੰਦੀ ਹਾਂ, ਮੈਂ ਵੀ ਅੱਜ ਜੰਮੀ ਹਾਂ, ਮੇਰੀ ਵੀ ਲੋਹੜੀ ਦਿਓ। ਜਿੱਥੇ ਤੁਹਾਡੇ ਵਰਗੇ ਵੀਰ ਹੋਣ, ਮੇਰਾ ਖਿਆਲ ਹੈ ਮੈਂ ਸਪੋਰਟਸਮੈਨ ਸੀ, ਮੈਂ ਸਪੋਰਟਸਮੈਨਸ਼ਿਪ ਤੋਂ ਆ ਕੇ ਕੋਈ ਬੜੀ ਪੁਲਿਸ ਅਫਸਰ ਬਣ ਜਾਂਦੀ, ਪਰ ਜਿਹੜੇ ਪਕੌੜੇ ਆਹ ਵਾਲੇ ਖਾਣ ਦਾ ਨਜ਼ਾਰਾ ਸ਼ਰਮਾ ਸਾਹਿਬ ਹੈ ਨਾ, ਉਹ ਪੁਲਿਸ ਅਫਸਰ ਬਣ ਕੇ ਨਹੀਂ ਸੀ ਆਉਣਾ। ਜਿਹੜਾ ਤੁਹਾਡੇ ਵਰਗੇ ਪਿਆਰ ਕਰਨ ਵਾਲੇ ਲੋਕ, ਮੁਹੱਬਤ ਕਰਨ ਵਾਲੇ ਲੋਕ ਮਿਲੇ, ਇਹ ਜ਼ਿੰਦਗੀ ਬੜੀ ਛੋਟੀ ਹੈ। ਕਦੇ ਯਾਦ ਕਰਨਾ, ਸਿਵਾਏ ਤਸਵੀਰਾਂ ਕੰਧਾਂ ਤੇ ਲਾ ਦਿੰਦੇ ਆ ਬਜ਼ੁਰਗਾਂ ਦੀਆਂ, ਜ਼ਿੰਦਗੀ ਖਤਮ ਹੋ ਜਾਂਦੀ ਹੈ। ਉਹ ਨਾਮ ਦੁਨੀਆ ਤੇ ਹਮੇਸ਼ਾ ਜ਼ਿੰਦਾ ਰਹਿੰਦੇ ਨੇ ਜੋ ਲੋਕ ਦੁਨੀਆ ਵਾਸਤੇ ਕੁਝ ਕਰਦੇ ਨੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਦੁਨੀਆ ਦੇ ਵਾਸਤੇ ਸਰਬੰਸਦਾਨੀ ਨੇ ਸਰਬੰਸ ਵਾਰਤਾ। ਐ ਦਸ਼ਮ ਪਿਤਾ, ਐਸੀ ਤਾਕਤ ਬਖਸ਼ ਦੇ ਕਿ ਤਹਿਲਕਾ ਮਚਾ ਦਈਏ ਦੁਨੀਆ 'ਚ, ਉਹਨਾਂ ਲੋਕਾਂ ਨੂੰ ਸਬਕ ਸਿਖਾ ਦਈਏ ਜੋ ਧੀਆਂ ਦੇ ਖਿਲਾਫ ਕੋਈ ਆਵਾਜ਼ ਕੱਢਣ ਦੀ ਕੋਸ਼ਿਸ਼ ਕਰੇ। ਅੱਜ ਇੱਥੇ ਸਟੇਜ ਤੇ ਆਏ ਹੋਏ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਔਰ ਸਾਰੇ ਪਟਿਆਲਾ ਦੇ ਲੋਕਾਂ ਨੂੰ ਔਰ ਨਵੀਆਂ ਜੰਮੀਆਂ ਧੀਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਲੋਹੜੀ ਦੀਆਂ ਬਹੁਤ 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 ਮੁਬਾਰਕਬਾਦ ਦਿੰਦੀ ਹਾਂ ਔਰ ਧੰਨਵਾਦ ਕਰਦੀ ਹਾਂ ਕਿ ਜਿਉਂਦੇ ਰਹੋ ਉਹ ਆਦਮੀ, ਉਹ ਲੋਕ ਕਿ ਜੋ ਧੀਆਂ ਨੂੰ ਇੰਨਾ ਸਨਮਾਨ ਦੇ ਰਹੇ ਨੇ। ਬੇਹੱਦ ਸ਼ੁਕਰੀਆ, ਫੇਰ ਦੁਬਾਰਾ ਧੰਨਵਾਦ। ਅਸਲਾਮ ਅਲੈਕਮ, ਜੈ ਹਿੰਦ।
ਸ਼ਰਮਾ, ਪ੍ਰਧਾਨ ਹਿਊਮਨ ਵੈਲਫੇਅਰ ਮੰਚ ਪੰਜਾਬ, ਜ਼ਿਲ੍ਹਾ ਪਟਿਆਲਾ। ਸਾਡੀ ਐਨਜੀਓ ਵੱਲੋਂ 6 ਸਾਲ ਤੋਂ ਲਗਾਤਾਰ 501 ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿਹੜੀ ਹਰ ਸਾਲ ਨਵ ਜੰਮੀਆਂ ਬੱਚੀਆਂ ਜਿਹੜੀਆਂ ਨੇ, ਜਿਨ੍ਹਾਂ ਦੀ ਪਹਿਲੀ ਲੋਹੜੀ ਹੁੰਦੀ ਹੈ, ਉਹ ਮਨਾਈ ਜਾਂਦੀ ਹੈ। ਅੱਜ ਅਸੀਂ ਛੇਵੀਂ ਲੋਹੜੀ ਜਿਹੜੀ ਹੈ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਸਾਡੇ 'ਚ ਸਾਡੇ ਪੰਜਾਬ ਦੀ ਸ਼ਾਨ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ, ਜੈ ਬੀਬਾ ਜੀ, ਪੰਜਾਬ ਬੀਜੇਪੀ ਦੇ ਪ੍ਰਧਾਨ ਸ਼੍ਰੀ ਗੁਰਸ਼ਰਨ ਕੌਰ ਰੰਧਾਵਾ, ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਹੋਰ ਸ਼ਖਸੀਅਤਾਂ, ਸੰਜੀਵ ਮੇਹਰ ਬਿੱਟੂ, ਹੋਰ ਬਹੁਤ ਸ਼ਖਸੀਅਤਾਂ ਜਿਨ੍ਹਾਂ ਨੇ ਇੱਥੇ ਹਾਜ਼ਰੀ ਲਵਾਈ ਹੈ। ਬੜੀ ਧੂਮ ਧੜੱਕੇ ਨਾਲ ਜਿਹੜਾ ਅਸੀਂ ਹਰ ਸਾਲ ਇਹ ਲੋਹੜੀ ਮਨਾਉਂਦੇ ਹਾਂ, ਅੱਜ ਵੀ ਮਨਾ ਰਹੇ ਹਾਂ। ਅੱਗੇ ਨੂੰ ਵੀ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਚਾਹਵੇ ਤਾਂ ਅੱਗੇ ਨੂੰ ਵੀ ਮਨਾਉਂਦੇ ਰਵਾਂਗੇ। ਅਸੀਂ ਇਸ ਦੇ ਵਿੱਚ ਧੀਆਂ ਨੂੰ ਕੱਪੜੇ, ਲੋਹੜੀ ਦਾ ਸਮਾਨ, ਲੰਗਰ, ਰੋਟੀ ਪਾਣੀ, ਹਰ ਇੱਕ ਚੀਜ਼ ਸਹੂਲਤਾਂ ਦਿੰਦੇ ਹਾਂ ਤੇ ਬੱਚਿਆਂ ਦਾ ਮਾਣ ਸਨਮਾਨ।
ਸ਼ਰਮਾ ਜੀ, ਜਿਸ ਤਰ੍ਹਾਂ ਅੱਜ ਦੇ ਸਮਾਜ ਦੇ ਵਿੱਚ ਵੀ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਿਆ ਜਾਂਦਾ, ਕੁੱਖ 'ਚ ਖਤਮ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਤੁਸੀਂ ਲੋਹੜੀ ਮਨਾਉਂਦੇ ਹੋ, ਕਿੰਨਾ ਕੁ ਲੱਗਦਾ ਕਿ ਚੇਂਜ ਆਏਗਾ ਇਸ ਤਰ੍ਹਾਂ?
ਮੈਂ ਨਹੀਂ ਸਮਝਦਾ, ਸਾਡਾ ਇਹ ਉਪਰਾਲਾ ਹੈ, ਇਸੇ ਕਰਕੇ ਅਸੀਂ ਬੱਚਿਆਂ ਦੀ, ਧੀਆਂ ਦੀ ਪਹਿਲੀ ਲੋਹੜੀ ਮਨਾਉਂਦੇ ਹਾਂ। ਨਵੀਂ ਪਹਿਲੀ ਲੋਹੜੀ ਜਿਹੜੇ ਬੱਚਿਆਂ ਦੀ ਹੁੰਦੀ ਹੈ, ਤਾਂ ਕਿ ਉਹਨਾਂ ਦੇ ਮਾਂ-ਬਾਪ ਨੂੰ ਅਹਿਸਾਸ ਹੋਵੇ, ਕੱਲ੍ਹ ਨੂੰ ਕੁੜੀਆਂ ਬੱਚੇ ਵੱਡੇ ਹੋ ਕੇ ਉਹਨਾਂ ਨੂੰ ਵੀ ਅਹਿਸਾਸ ਹੋਵੇ, ਸਾਡੀ ਲੋਹੜੀ ਮਨਾਈ ਹੈ ਤੇ ਮੁੰਡਿਆਂ ਨਾਲੋਂ ਅਸੀਂ ਕਿਤੇ ਘੱਟ ਨਹੀਂ। ਕਿਤੇ ਸਰਕਾਰ 'ਚ ਕਿਸੇ ਪਾਸੇ ਵੀ ਦੇਖੀਏ ਤਾਂ ਲੜਕੀਆਂ ਦਾ ਬੋਲਬਾਲਾ ਜ਼ਿਆਦਾ ਹੈ।
ਕਿ ਹੋਰ ਸਟੇਟਾਂ ਦੇ ਵਿੱਚ ਜਿਹੜਾ ਧੀਆਂ ਦਾ ਕਤਲ ਅੱਜ ਵੀ ਜਾਰੀ ਹੈ, ਨਿਰਵਿਘਨ ਚੱਲ ਰਿਹਾ ਹੈ। ਜੇ ਪੰਜਾਬ ਆਪਣੇ ਆਪ ਨੂੰ 1999 ਤੋਂ ਉਭਾਰ ਕੇ 2023 ਚ ਲਿਆ ਸਕਦਾ ਹੈ ਬਰਾਬਰ ਗਿਣਤੀ 'ਚ, ਤੇ ਪੰਜਾਬ ਨੂੰ ਦੇਖਦਿਆਂ ਹੋਏ ਸਮੁੱਚੇ ਭਾਰਤ ਨੂੰ ਇਹਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ ਹੈ। ਜਿਹੜੀ ਧੀਆਂ ਦੀ ਹੱਤਿਆ ਉਹ ਬੰਦ ਕਰਨੀ ਚਾਹੀਦੀ ਹੈ, ਉਹਨਾਂ ਨੂੰ ਜਿਉਣ ਦਾ ਹੱਕ ਹੈ ਜਿਹੜਾ ਉਹ ਦੇਣਾ ਚਾਹੀਦਾ ਹੈ।
ਦੇਖੋ, ਧੀਆਂ ਦਾ ਤਾਂ ਹੁਣ ਫਿਊਚਰ ਬ੍ਰਾਈਟ ਹੋਏਗਾ ਜੀ। ਔਰ ਧੀਆਂ ਆਪਣੇ ਮੁੰਡਿਆਂ ਤੋਂ ਕੋਈ ਘੱਟ ਨਹੀਂ ਹੈ। ਔਰ ਇਹ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆ ਕੇ ਕਿ ਧੀਆਂ ਦੀ ਲੋਹੜੀ ਮਨਾ ਰਹੇ ਨੇ। ਔਰ ਮੇਰੇ ਖਿਆਲ ਸਾਰੇ ਕਿਤੇ ਇਸ ਤਰ੍ਹਾਂ ਹੋਣਾ ਚਾਹੀਦਾ ਹੈਗਾ ਔਰ ਆਪਣੇ ਬੱਚਿਆਂ ਦਾ ਫਿਊਚਰ ਬ੍ਰਾਈਟ ਹੋਣਾ ਚਾਹੀਦਾ ਹੈਗਾ ਜੀ। ਔਰ ਬੱਚਿਆਂ ਸਾਰੇ ਜਿੱਥੇ ਵੀ ਜਾਓ, ਪਾਇਲਟ ਬਣ ਰਹੀਆਂ ਨੇ, ਐਸਟ੍ਰੋਨੌਟ ਬਣ ਰਹੀਆਂ ਨੇ, ਕਿੱਥੇ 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 ਨਹੀਂ ਪਹੁੰਚ ਰਹੀਆਂ। ਔਰ ਐਡਮਿਨਿਸਟ੍ਰੇਸ਼ਨ ਤੇ ਤਾਂ ਹੈ ਹੀ। ਔਰ ਮੇਰਾ ਤਾਂ ਖਿਆਲ ਸਾਡੀ ਪ੍ਰੈਜ਼ੀਡੈਂਟ ਵੀ ਇੰਡੀਆ ਦੀ ਲੇਡੀ ਹੈਗੀ ਹੈ ਇੱਕ, ਤੇ ਆਪਾਂ ਨੂੰ, ਹਾਂ ਹੈ, ਤੇ ਆਪਾਂ ਨੂੰ ਸਾਰੀ ਧੀਆਂ ਨੂੰ ਆਪਣੀਆਂ ਨੂੰ ਚੰਗੀ ਤਰ੍ਹਾਂ ਪੜ੍ਹਾਈ ਕਰਾਉਣੀ ਚਾਹੀਦੀ ਹੈ ਕਿ ਉਹ ਅੱਗੇ ਵਧਣ ਔਰ ਇਸ ਦੇਸ਼ ਨੂੰ ਵਾਸਤੇ ਕੰਮ ਕਰਨ ਔਰ ਲੜਕੀਆਂ ਦਾ ਨਾਮ ਰੋਸ਼ਨ ਹੋਏ।
ਦੇਖੋ, ਬੜਾ ਅੱਛਾ ਉਪਰਾਲਾ ਜੀ ਹਿਊਮਨ ਵੈਲਫੇਅਰ ਸੁਸਾਇਟੀ ਦਾ, ਇਹ ਜਿਹੜਾ ਧੀਆਂ ਦੀ ਲੋਹੜੀ ਮਨਾਉਂਦੇ ਆ। ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ ਔਰ ਬਿਲਕੁਲ ਵਿਤਕਰਾ ਨਹੀਂ ਹੋਣਾ ਚਾਹੀਦਾ। ਮਤਲਬ ਇਹ ਜੇ ਆਪਾਂ ਧਰਮ ਦੀ ਗੱਲ ਕਰੀਏ ਤਾਂ ਵੀ, ਕਰਮ ਦੀ ਗੱਲ ਕਰੀਏ ਤਾਂ ਵੀ, ਇਹ ਆਪਣੇ ਸਮਾਜ ਦੇ ਵਿੱਚ ਇੱਕ ਕੁਰੀਤੀ ਹੈ, ਪਹਿਲਾਂ ਇਹਨਾਂ ਨੂੰ ਕੱਟੀਏ, ਲੇਕਿਨ ਇਹਨੂੰ ਖਤਮ ਕਰਨ ਦੀ ਲੋੜ ਹੈ। ਧੀਆਂ ਤੇ ਪੁੱਤ ਬਰਾਬਰ ਹੋਣੇ ਚਾਹੀਦੇ, ਬਰਾਬਰ ਦਾ ਮੌਕਾ ਹੋਣਾ ਚਾਹੀਦਾ। ਇਨਫੈਕਟ ਜਿਹੜੇ ਘਰ ਦੀਆਂ ਔਰਤਾਂ ਪੜ੍ਹੀਆਂ ਲਿਖੀਆਂ ਹੋਣਗੀਆਂ, ਉਹ ਹਮੇਸ਼ਾ ਜ਼ਿਆਦਾ ਖੁਸ਼ਹਾਲ ਹੋਏਗਾ। ਸੋ ਇਹਦੇ ਵਾਸਤੇ ਬਹੁਤ ਅੱਛਾ ਉਪਰਾਲਾ ਜੀ। ਇਹਨੂੰ ਮਤਲਬ ਆਪਾਂ ਨੂੰ, ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ ਬਿਹਤਰ ਸਮਾਜ ਦੀ ਨਿਸ਼ਾਨੀ ਇਹੀ ਹੈ ਕਿ ਉਹਦੇ ਵਿੱਚ ਇਕੁਐਲਿਟੀ ਹੋਣੀ ਚਾਹੀਦੀ ਹੈ, ਬਿਲਕੁਲ ਬਰਾਬਰ ਦੇ ਹੱਕ ਹੋਣੇ ਚਾਹੀਦੇ ਔਰ ਬਰਾਬਰ ਦੇ ਸਾਰੇ ਮੌਕੇ ਮਿਲਣੇ ਚਾਹੀਦੇ। ਔਰ ਸਰਕਾਰ, ਭਗਵੰਤ ਮਾਨ ਗੌਰਮੈਂਟ ਇਹਦੇ ਵਾਸਤੇ ਪੂਰੇ ਉਪਰਾਲੇ ਕਰ ਰਹੀ ਹੈ, ਚਾਹੇ ਐਜੂਕੇਸ਼ਨ ਦੇ ਵਿੱਚ ਵੀ ਜੇ ਸਕੂਲ ਨਹੀਂ ਹੈ ਤਾਂ ਉਹਨਾਂ ਨੂੰ ਘੱਟੋ ਘੱਟ ਬੱਸ ਪ੍ਰੋਵਾਈਡ ਕਰ ਦਿਓ ਤਾਂ ਕਿ ਕੁੜੀਆਂ ਪੂਰਾ ਪੜ੍ਹ ਸਕਣ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਧੇ ਜ਼ਿਲ੍ਹਿਆਂ ਦੀਆਂ ਡਿਪਟੀ ਕਮਿਸ਼ਨਰ ਜਿਹੜੀਆਂ ਹੈਗੀਆਂ ਉਹਨਾਂ ਨੂੰ ਲੇਡੀਜ਼ ਲਾਈਆਂ ਔਰ ਪੁਲਿਸ ਦੀ ਐਸਐਸਪੀ ਜਿਹੜੀ ਹੈਗੀ ਆ, ਉਹਨਾਂ ਨੂੰ ਮੌਕਾ ਦਿੱਤਾ ਹੈਗਾ। ਤਾਂ ਇਹ ਪਹਿਲੀ ਵਾਰੀ ਹੈ ਕਿ ਇੰਨੇ ਲਾਰਜ ਸਕੇਲ ਤੇ ਉਹਨਾਂ ਨੂੰ ਔਰ ਬਹੁਤ ਅੱਛਾ ਪਰਫਾਰਮ ਕਰ ਰਹੇ ਆ।
ਹਿਊਮਨ ਵੈਲਫੇਅਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, 501 ਜਿਹੜੀ ਸਾਡੀਆਂ ਨਵ ਜਨਮੀਆਂ ਧੀਆਂ, ਉਹਨਾਂ ਨੂੰ ਪੂਰੇ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਜਿਵੇਂ ਸਾਡੇ ਸਮਾਜ ਦੇ ਵਿੱਚ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਉਸੇ ਤਰੀਕੇ ਨਾਲ ਆਪਣੇ ਕੁੜੀਆਂ ਦੀ ਅਸੀਂ ਲੋਹੜੀ ਮਨਾ ਕੇ ਬਹੁਤ ਵੱਡਾ ਮਾਨ ਤੇ ਆਪਣਾ ਫਰਜ਼ ਪੂਰਾ ਕੀਤਾ ਹੈ। ਨਾਲ ਹੀ ਜਿਹੜੀ ਸਾਡੀ ਹਿੰਦੂ ਸੰਸਕ੍ਰਿਤੀ, ਇਸ ਦੇਸ਼ ਦੀ ਸੰਸਕ੍ਰਿਤੀ, ਭਾਰਤ ਦੀ ਸੰਸਕ੍ਰਿਤੀ, ਪੰਜਾਬ ਦੀ ਗੱਲ ਸਾਰੀ ਕਰਦੇ ਹਾਂ, ਤਾਂ ਸਾਡੇ ਕੋਲ ਤਿੰਨ ਤਾਕਤਾਂ ਹੈ। ਸਭ ਤੋਂ ਪਹਿਲੀ ਤਾਕਤ ਆਉਂਦੀ ਹੈ ਸਾਡੀ ਵਿੱਦਿਆ ਦੀ, ਉਹਦੀ ਦੇਵੀ ਵੀ ਸਾਡੀ ਮਾਤਾ ਸਰਸਵਤੀ ਹੈ। ਸਾਡੇ ਕੋਲ ਧਨ ਦੀ ਦੇਵੀ ਲਕਸ਼ਮੀ ਮਾਤਾ ਹੈ ਤੇ ਤੀਜੀ ਜਿਹੜੀ ਸਭ ਤੋਂ ਵੱਡੀ ਸ਼ਕਤੀ ਉਹ ਸਾਡੀ ਦੁਰਗਾ ਮਾਤਾ ਹੈ। ਅਰਥਾਤ ਸਾਨੂੰ ਸਾਰਾ ਕੁਝ ਜਿਹੜਾ ਮਿਲਦਾ ਹੈ, ਸਾਡੀ ਮਾਤਰ ਸ਼ਕਤੀ ਤੋਂ ਮਿਲਦਾ ਹੈ। ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਹੈ, ਉਹਨਾਂ ਤੋਂ ਸਾਨੂੰ ਸ਼ਕਤੀ ਮਿਲਦੀ ਹੈ ਤੇ ਸ਼ਕਤੀ ਦਾ ਪ੍ਰਤੀਕ ਹੈ। ਅੱਜ ਅਸੀਂ ਬੀਬਾ ਜੈਇੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ, ਜੋ ਸਾਡੇ ਮਹਿਲਾ ਮੋਰਚੇ ਦੇ ਪੰਜਾਬ ਦੇ ਪ੍ਰਧਾਨ ਹਨ ਭਾਰਤੀ ਜਨਤਾ ਪਾਰਟੀ ਦੇ, ਤੇ ਨਾਲ ਮੈਨੂੰ ਜਿਹੜਾ ਮੈਨੂੰ ਪਟਿਆਲੇ ਦੀ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀ ਸੌਂਪੀ ਹੈ, ਮੈਂ ਇਸ ਮੌਕੇ ਦੇ ਉੱਪਰ ਸਾਰਿਆਂ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਹਾਂ ਤੇ ਸਾਰਿਆਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਜੋ ਯੱਗ ਇਹਨਾਂ ਨੇ ਸ਼ੁਰੂ ਕੀਤਾ ਹੈ, ਜੋ ਮਿਸਾਲ ਜਗਾਈ ਹੈ, ਇਹਨੂੰ ਅਸੀਂ ਸਾਰੇ ਰਲ ਕੇ ਆਪਣੇ ਹਰੇਕ ਘਰ ਤੱਕ ਪਹੁੰਚਾਈਏ। ਸਾਰਿਆਂ ਨੂੰ ਇਸ ਲੋਹੜੀ ਦੀ ਬਹੁਤ ਬਹੁਤ ਵੱਡੀ ਮੁਬਾਰਕਬਾਦ। ਧੰਨਵਾਦ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।